ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ। ਵਿਆਹ ਤੋਂ ਕੁਝ ਦਿਨ ਪਹਿਲਾਂ ਸ਼ਾਹੇ ਚਿੱਠੀ, ਜਿਹਨੂੰ ਕਿ ਸਾਹੇ ਦੀ ਚਿੱਠੀ ਕਿਹਾ ਜਾਂਦਾ ਹੈ, ਉਹ ਬਾਕਸ ਤਿਆਰ ਕੀਤਾ ਜਾਂਦਾ ਹੈ। ਉਸ ਬਾਕਸ ਦੇ ਵਿੱਚ ਫੋਟੋਗ੍ਰਾਫ ਕਪਲ ਦਾ, ਕਹਿਣ ਦਾ ਮਤਲਬ ਵਿਆਹ ਵਾਲੀ ਜੋੜੀ ਦੀ ਬਹੁਤ ਹੀ ਵਧੀਆ ਤਸਵੀਰ ਵਿਜੇ ਸਟੂਡੀਓ ਤਪਾ ਵੱਲੋਂ ਪੂਰੇ ਗਿਣਤੀਆਂ ਮਿਣਤੀਆਂ ਕਰਕੇ, ਕਹਿਣ ਦਾ ਮਤਲਬ ਸਾਈਜ਼ ਮੁਤਾਬਕ ਫੋਟੋ ਸ਼ਾਹੇ ਚਿੱਠੀ ਦੇ ਵਿੱਚ ਲਾਈ ਜਾਂਦੀ ਹੈ। ਅਤੇ ਵਿਆਹਾਂ ਦੇ ਵਿੱਚ ਵੀਡੀਓਗ੍ਰਾਫੀ, ਫੋਟੋਗ੍ਰਾਫੀ ਦਾ ਬਹੁਤ ਹੀ ਵਧੀਆ ਪ੍ਰਬੰਧ ਹੈ। ਫੋਰ ਕੇ ਕੈਮਰੇ, drone video shoot, candid shoot, pre wedding, live video, same day video ਤੋਂ ਇਲਾਵਾ ਕੈਂਡਿਡ ਫੋਟੋਗ੍ਰਾਫੀ ਦਾ ਵਿਜੇ ਸਟੂਡੀਓ 'ਤੇ ਖਾਸ ਪ੍ਰਬੰਧ ਹੈ। ਇੱਕ ਵਾਰ ਜ਼ਰੂਰ ਮਿਲੋ।